ਉਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਪਾਸੇ ਕਰ ਲਓ, ਸਾਨੂੰ ਲੰਘ ਜਾਣ ਦਿਓ। ਕਹਿੰਦੇ ਵੀ ਲਾਲ ਬੱਤੀ ਹੋਈ ਹੈ, ਪਾਸੇ ਕਿੱਦਾਂ ਕਰ ਲਈਏ, ਹਨਾ। ਦੋ ਕੁ ਵਾਰੀ ਕਿਹਾ, ਤੀਜੀ ਵਾਰ ਨੂੰ ਉਹ ਕਾਰ ਚੋਂ ਉਤਰਿਆ ਬੰਦਾ ਤੇ ਉਹ ਰਿਵਾਲਵਰ ਲੈ ਕੇ ਉਤਰਿਆ।
ਐਜੂਕੇਸ਼ਨ ਸਿਖਾਉਂਦੀ ਆ ਵੀ ਤੁਸੀਂ ਰੂਲਸ ਫੋਲੋ ਕਰਨੇ ਆ। ਐਜੂਕੇਸ਼ਨ ਇਹ ਸਮਝਾ ਸਿਖਾਉਂਦੀ ਆ ਵੀ ਹਰ ਇੱਕ ਬੰਦਾ ਇਕੁਅਲ ਹੁੰਦਾ।
ਇੰਨੀ ਇੱਕ ਛੋਟੀ ਜਿਹੀ ਗੱਲ ਤੇ ਅਸੀਂ ਰਿਵਾਲਵਰ ਕੱਢ ਲਿਆ।
ਇੱਕ ਮਿੰਟ ਦਾ ਇੰਤਜ਼ਾਰ ਕਰਨ ਨਾਲੋਂ ਐਡੀ ਵੱਡੀ ਗਲਤੀ ਜ਼ਿੰਦਗੀ 'ਚ ਕਰਨੀ ਮੈਂ ਕਹਿੰਦੀ ਹਾਂ ਜ਼ਿਆਦਾ ਪਸੰਦ ਕਰਦੇ ਨੇ, ਵੀ ਜਿਹਦਾ ਮੁੜ ਕੇ ਤੁਹਾਡੇ ਹੱਥ ਕੁਛ ਵੀ ਨਹੀਂ ਆਉਂਦਾ ਹੈਗਾ, ਹੈ ਨਾ।
ਤੁਹਾਡੀ ਜ਼ਿੰਦਗੀ ਸਮੂਥ ਤੇ ਸੋਹਣੀ ਹੋਰ ਬਹੁਤ ਹੋ ਸਕਦੀ ਆ ਜੇ ਸਾਡੇ 'ਚ ਸਹਿਣਸ਼ੀਲਤਾ ਹੋਵੇ, ਹਨਾ।
ਪਰ ਸਾਨੂੰ ਐਜੂਕੇਸ਼ਨ ਪਤਾ ਕੀ ਸਿਖਾਉਂਦੀ ਆ ਵੀ ਮੈਂ ਜੇ ਚਾਰ ਕਿਤਾਬਾਂ ਪੜ੍ਹ ਲਈਆਂ, ਮਤਲਬ ਦੂਜਾ ਤਾਂ ਬੰਦਾ ਹੀ ਨਹੀਂ ਹੈਗਾ, ਹੈ ਨਾ।
ਦੂਜਾ ਬੰਦਾ ਹੈ ਨਹੀਂ। B Social ਵੇਖ ਰਹੇ ਹੋ ਤੁਸੀਂ, ਮੈਂ ਗੁਰਦੀਪ ਗਰੇਵਾਲ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰੋਗਰਾਮ ਗੱਲ ਤੇ ਗੱਲ ਦਾ ਨਵਾਂ ਐਪੀਸੋਡ ਤੁਸੀਂ ਵੇਖਣ ਲੱਗੇ ਹੋ। ਹਮੇਸ਼ਾ ਦੀ ਤਰ੍ਹਾਂ ਤੁਹਾਡੇ ਅਤੇ ਮੇਰੇ ਨਾਲ ਹੋਣਗੇ ਭੈਣ ਰੁਪਿੰਦਰ ਸੰਧੂ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਗੁਰਦੀਪ, ਕੀ ਹਾਲ ਆ?
ਬਹੁਤ ਵਧੀਆ। ਤੇ ਸਿਹਤਾਂ ਕਿਵੇਂ ਨੇ ਤੁਹਾਡੀਆਂ ਹੁਣ ਦੱਸੋ?
ਮੇਰੀ ਸਿਹਤ ਬਹੁਤ ਵਧੀਆ, ਵੈਸੇ ਵੀ ਇੱਥੇ ਆ ਕੇ ਮੇਰੀ ਸਿਹਤ ਵਧੀਆ ਹੋ ਜਾਂਦੀ ਆ, ਹੈ ਨਾ।
ਹਾਂ, ਖਾਇਆ ਪੀਆ ਕਰੋ ਪਰ।
ਬਿਲਕੁਲ, ਆ ਜਿਹੜੀਆਂ ਆਪਾਂ ਇੰਨੀਆਂ ਸਿਹਤਾਂ ਕਮਾਈਆਂ ਨੇ, ਮੈਨੂੰ ਲੱਗਦਾ ਜ਼ਿਆਦਾ ਖਾਣ ਪੀਣ ਜ਼ਿਆਦਾ ਖਾਣ ਪੀਣ ਦੇ ਚੱਕਰ 'ਚ ਹੋ ਗਈਆਂ ਕਿ ਨਹੀਂ।
ਹਾਂ, ਸਹੀ ਗੱਲ ਆ। ਆਪਣੇ ਵੀ ਅੱਜ ਕੱਲ੍ਹ ਲੋਕਾਂ 'ਚ ਨਾ ਸਹਿਣਸ਼ੀਲਤਾ, ਆਪਣੇ 'ਚ ਵੀ, ਲੋਕਾਂ 'ਚ ਕਿਉਂ ਵੀ, ਆਪਣੇ 'ਚ ਖੁਦ 'ਚ ਵੀ ਸਹਿਣਸ਼ੀਲਤਾ ਬੜੀ ਘੱਟ ਗਈ ਹੈ ਨਾ। ਇਹਦੀ ਤਾਜ਼ੀ ਉਦਾਹਰਣ ਮੈਂ ਉਦੋਂ ਦੇਖੀ, ਆਮ ਜਦੋਂ ਤੁਸੀਂ ਦੇਖਣਾ ਹੋਵੇ ਨਾ ਵੀ ਲੋਕੀ ਅੱਜ ਕੱਲ੍ਹ ਕਿੰਨੇ ਜ਼ਿਆਦਾ ਇੰਪੇਸ਼ੈਂਟ ਹੋ ਰਹੇ ਨੇਗੇ, ਤਾਂ ਤੁਸੀਂ ਸੜਕ 'ਤੇ ਜਦੋਂ ਸਫ਼ਰ ਕਰਦੇ ਹੋ ਤੁਹਾਨੂੰ ਉਦੋਂ ਪਤਾ ਲੱਗਣ ਲੱਗ ਜਾਂਦਾ ਆ, ਹਨਾ। ਜਦੋਂ ਰੈੱਡ ਲਾਈਟ 'ਤੇ ਵੀ ਲੋਕੀ ਪਿੱਛੋਂ ਖੜ੍ਹੇ ਹੋਰਨ ਮਾਰੀ ਜਾਣਗੇ ਜਾਂ ਭੋਰਾ ਭੋਰਾ ਇੰਚ ਇੰਚ ਕਰਕੇ ਗੱਡੀ ਗਾਂਹ ਤੋਰੀ ਜਾਣਗੇ, ਹੈ ਨਾ। ਮੈਂ ਘਰ ਨੂੰ ਜਾ ਰਹੀ ਸੀ, ਸੱਤ ਕੁ ਵਜੇ ਦਾ ਟਾਈਮ ਸੀਗਾ, ਏਅਰਪੋਰਟ ਰੋਡ 'ਤੇ ਨਾ ਰੈੱਡ ਲਾਈਟਾਂ ਹੋਈਆਂ ਅਤੇ ਹੁਣ ਬੱਤੀ ਹੋਈ ਆ ਅਤੇ ਸਭ ਨੇ ਰੁਕਣਾ ਹੀ ਸੀਗਾ। ਪਿੱਛੋਂ ਇੱਕ ਬੜੀ ਤੇਜ਼ ਸਪੀਡ 'ਤੇ ਮਰਸੀਡੀਜ਼ ਆਈ ਅਤੇ ਉਹ ਫਟਾਫਟ ਹੋਰਨ ਕਰ ਰਹੇ ਨੇ, ਮੂਹਰੇ ਵਾਲੇ ਉਹਨੂੰ ਕਹਿ ਰਹੇ ਨੇ ਵੀ ਲਾਲ ਬੱਤੀ ਹੋਈ ਹੋਈ ਆ, ਹੈ ਨਾ।
ਹਾਂਜੀ।
ਅਤੇ ਉਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਪਾਸੇ ਕਰ ਲਓ, ਸਾਨੂੰ ਲੰਘ ਜਾਣ ਦਿਓ। ਕਹਿੰਦੇ ਵੀ ਲਾਲ ਬੱਤੀ ਹੋਈ ਹੈ, ਪਾਸੇ ਕਿੱਦਾਂ ਕਰ ਲਈਏ, ਹੈ ਨਾ, ਵੀ ਕਿੱਦਾਂ ਨਿਕਲ ਜੀ। ਅਤੇ ਉਹਨੇ ਦੋ ਦੋ ਕੁ ਵਾਰੀ ਕਿਹਾ, ਤੀਜੀ ਵਾਰ ਨੂੰ ਉਹ ਕਾਰ ਚੋਂ ਉਤਰਿਆ ਬੰਦਾ ਅਤੇ ਉਹ ਰਿਵਾਲਵਰ ਲੈ ਕੇ ਉਤਰਿਆ, ਹੈ ਨਾ। ਤਾਂ ਕੁਛ ਜਿਹੜੇ ਸੈਕਿੰਡ ਸੀਗੇ ਉਸ ਸਮੇਂ ਉਹ ਬੰਦੇ ਨੂੰ ਸੁੰਨ ਕਰਨ ਵਾਲੇ ਸੀਗੇ ਵੀ ਅੱਛਾ, ਇਹਦੀ ਇੱਕ ਛੋਟੀ ਜਿਹੀ ਗੱਲ 'ਤੇ ਅਸੀਂ ਰਿਵਾਲਵਰ ਕੱਢ ਲਿਆ, ਤਾਂ ਸਾਡੀ ਸਹਿਣ ਸ਼ਕਤੀ ਹੈ ਜਿਹੜੀ ਉਹ ਕਿੰਨੀ ਜ਼ਿਆਦਾ ਘੱਟ ਹੁੰਦੀ ਜਾ ਰਹੀ ਹੈ, ਹੈ ਨਾ।
ਆਪਣੇ ਕਿਸੇ ਵਿਊਅਰ, ਸ਼ਾਇਦ ਭੈਣ ਨੇ ਕਿਸੇ ਨੇ ਕਮੈਂਟ ਕੀਤਾ ਸੀਗਾ ਵੀ ਆਪਾਂ ਜਿਹੜੀ ਅਗਲੀ ਗੱਲਬਾਤ ਆ ਉਹ ਸਹਿਣਸ਼ੀਲਤਾ ਤੇ ਕਰੀਏ, ਵੀ ਕਿਉਂ ਲੋਕਾਂ 'ਚ ਇਹ ਚੀਜ਼ਾਂ ਘਟਦੀਆਂ ਜਾ ਰਹੀਆਂ ਨੇ, ਹਨਾ। ਤੇ ਮੈਨੂੰ ਜਦੋਂ ਮੈਂ ਕੱਲ੍ਹ ਇਹ ਤਾਜ਼ਾ ਉਦਾਹਰਣ ਦੇਖੀ ਤੇ ਮੈਨੂੰ ਲੱਗਿਆ ਵੀ ਸੱਚੀ ਸਾਨੂੰ ਇਸੇ ਚੀਜ਼ ਤੇ ਗੱਲ ਪਹਿਲਾਂ ਕਰਨੀ ਚਾਹੀਦੀ ਆ।
ਬਿਲਕੁਲ ਗੁਰਦੀਪ, ਸਹੀ ਗੱਲ ਆ। ਤੁਸੀਂ ਮਤਲਬ ਟ੍ਰੈਫਿਕ ਵਾਲੇ ਜਿਹੜੇ ਇਸ ਗੱਲੋਂ ਤਾਂ ਸੱਚੀ ਗੱਲ ਆ ਵੀ ਤੁਸੀਂ ਤੁਹਾਨੂੰ ਇੱਕ ਮਿੰਟ ਸਭ ਨੂੰ ਪਤਾ ਹੁੰਦਾ ਵੀ ਜਿਹੜੀ ਲਾਈਟ ਆ ਉਹ ਹਾਰਡਲੀ ਅੱਧੇ ਮਿੰਟ ਦੀ ਜਾਂ ਇੱਕ ਮਿੰਟ ਦੀ ਹੋਊਗੀ, ਹੈ ਨਾ। ਫਿਰ ਵੀ ਸੱਚੀ ਗੱਲ ਆ ਵੀ ਲੋਕ ਪਿੱਛੋਂ ਇੰਨਾ ਜ਼ਿਆਦਾ ਹਾਰਨ ਪ੍ਰੈਸ ਕਰੀ ਜਾਣਗੇ ਜਾਂ ਫਿਰ ਇੰਨੇ ਕਾਹਲੇ ਪੈਣ ਲੱਗ ਜਾਂਦੇ ਆ, ਚਾਹੇ ਅਸੀਂ ਘਰੇ ਜਾ ਕੇ ਕੁਛ ਵੀ ਨਾ ਕਰਨਾ ਹੋਵੇ, ਹੈ ਨਾ। ਫਿਰ ਵੀ ਤੁਸੀਂ ਹੁਣ ਆਪਾਂ ਵੀ ਸ਼ਾਮ ਨੂੰ ਘਰ ਜਾਂਦੇ ਹਾਂ, ਚਾਹੇ ਸਾਡੇ ਸਾਰੇ ਕੰਮ ਹੋਏ ਹੋਣ, ਫਿਰ ਵੀ ਅਸੀਂ ਸੜਕ 'ਤੇ ਕਿੱਦਾਂ ਦਾ ਬਿਹੇਵ ਕਰਨ ਲੱਗ ਜਾਂਦੇ ਹਾਂ, ਹੈ ਨਾ। ਜਿਵੇਂ ਇਹੋ ਜਿਹੀ ਗੱਲ ਜਿਹੜੀ ਤੁਸੀਂ ਦੱਸੀ, ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ, ਦੇਖੋ ਵੀ ਇੱਕ ਬੰਦਾ ਹੈ ਕੰਮ ਤੋਂ ਘਰੇ ਆਉਂਦਾ ਅਤੇ ਘਰ ਦੇ ਅੱਗੇ ਆ ਕੇ ਉਹ ਹਾਰਨ ਮਾਰਦਾ। ਘਰ ਦੇ ਕਿਸੇ ਕਾਰਨ ਜਿਵੇਂ ਆਪਾਂ ਇੱਕ ਦੋ ਮਿੰਟ ਗੇਟ ਖੋਲ੍ਹਣ 'ਚ ਕਈ ਵਾਰੀ ਦੇਰੀ ਹੋ ਜਾਂਦੀ ਆ, ਹੈ ਨਾ। ਪਹਿਲੀ ਗੱਲ ਤਾਂ ਇਹ ਆ ਕਿ ਵੀ ਤੁਸੀਂ ਇੰਨੇ ਵੀ ਥੱਕੇ ਨਹੀਂ ਆਉਂਦੇ ਵੀ ਤੁਸੀਂ ਹਾਰਨ ਮਾਰੀ ਜਾਓ ਅਤੇ ਘਰ ਦੇ ਅੰਦਰੋਂ ਆ ਕੇ ਕੋਈ ਦਰਵਾਜ਼ਾ ਤੁਹਾਡੇ ਲਈ ਖੋਲ੍ਹੇ, ਹੈ ਨਾ। ਚਲੋ ਜੇ ਕੋਈ ਖੋਲ੍ਹ ਵੀ ਰਿਹਾ, ਤੁਹਾਨੂੰ ਇੰਤਜ਼ਾਰ ਹੈ ਕਿ ਕੋਈ ਹਾਰਨ ਸੁਣ ਕੇ ਖੋਲ੍ਹ ਦੇਗਾ, ਤਾਂ ਤੁਸੀਂ ਇੱਕ ਮਿੰਟ ਵੇਟ ਕਰ ਸਕਦੇ ਹੋ। ਤਾਂ ਉਹ ਬੰਦਾ ਮਤਲਬ ਇੰਨੇ ਜ਼ਿਆਦਾ ਗੁੱਸੇ 'ਚ ਸੀ ਵੀ ਉਹਨੇ ਵੇਟ ਨਹੀਂ ਕੀਤੀ ਅਤੇ ਕਾਰ ਉਹਨੇ ਦਰਵਾਜ਼ੇ 'ਚ ਮਾਰੀ, ਹੈ ਨਾ। ਤਾਂ ਅੱਗੋਂ ਉਹਦਾ ਇੱਕ ਛੋਟਾ ਜਿਹਾ ਗਿਆਰਾਂ ਬਾਰਾਂ ਸਾਲ ਦਾ ਬੇਟਾ ਜਿਹੜਾ ਦਰਵਾਜ਼ਾ ਖੋਲ੍ਹਣ ਆ ਰਿਹਾ ਸੀ, ਤਾਂ ਕਾਰ ਉਹਦੇ ਉੱਤੋਂ ਦੀ ਲੰਘ ਗਈ, ਹੈ ਨਾ। ਤਾਂ ਮਤਲਬ ਤੁਹਾਡੀ ਮਾਨਸਿਕਤਾ ਕਿਹੋ ਜਿਹੀ ਹੋ ਗਈ ਆ ਵੀ ਤੁਹਾਨੂੰ ਇਹ ਵੀ ਪਤਾ ਵੀ ਮੇਰੇ ਘਰ ਦਾ ਇੱਕ ਜੀਅ ਸ਼ਾਇਦ ਆ ਰਿਹਾ ਹੋਊਗਾ, ਹੈ ਨਾ, ਅਤੇ ਅਸੀਂ ਕਿੱਦਾਂ ਦਾ ਰਿਐਕਸ਼ਨ, ਮਤਲਬ ਉਹ ਚੀਜ਼ ਦਾ ਸ਼ੁਕਰ ਕਰੋ ਵੀ ਉਹ ਬੱਚੇ ਦੀ ਜਾਨ ਬਚ ਗਈ, ਜੇ ਇਸ ਤੋਂ ਜ਼ਿਆਦਾ ਕੁਛ ਭਿਆਨਕ ਹੋ ਜਾਂਦਾ, ਹੈ ਨਾ, ਤਾਂ ਕੀ ਬੰਦਾ ਆਪਣੇ ਆਪ ਨੂੰ ਸਾਰੀ ਉਮਰ ਅਸੀਂ ਮਾਫ ਕਰ ਸਕੀਏ? ਬਹੁਤ ਸਾਰੇ ਲੋਕ ਨੇ ਵੀ ਜਿਹੜੇ ਇੱਕ ਮਿੰਟ ਦਾ ਇੰਤਜ਼ਾਰ ਕਰਨ ਨਾਲੋਂ ਐਡੀ ਵੱਡੀ ਗਲਤੀ ਜ਼ਿੰਦਗੀ 'ਚ ਕਰਨੀ, ਮੈਂ ਕਹਿੰਦੀ ਹਾਂ ਜ਼ਿਆਦਾ ਪਸੰਦ ਕਰਦੇ ਨੇ, ਵੀ ਜਿਹਦਾ ਮੁੜ ਕੇ ਤੁਹਾਡੇ ਹੱਥ ਕੁਛ ਵੀ ਨਹੀਂ ਆਉਂਦਾ ਹੈਗਾ, ਹੈ ਨਾ।
ਹੂੰ
ਇਹੀ ਚੀਜ਼ ਇਕੱਲੀ ਸੜਕਾਂ 'ਤੇ ਨਹੀਂ ਹੈਗੀ, ਮੈਨੂੰ ਲੱਗਦਾ ਵੀ ਹਰ ਜਗ੍ਹਾ 'ਤੇ ਆ, ਚਾਹੇ ਤੁਸੀਂ ਕਿਤੇ ਕੰਮ ਕਰਦੇ ਹੋ ਜਾਂ ਤੁਹਾਡੇ ਪਰਿਵਾਰਾਂ 'ਚ ਆ। ਬਹੁਤ ਸਾਰੇ ਮਤਲਬ ਮਾਹੌਲ ਖਰਾਬ ਹੋਣ ਦੇ ਨਤੀਜੇ ਜਾਂ ਕਈ ਵਾਰ ਪੂਰੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ ਆ, ਤਾਂ ਉਹ ਇਹੀ ਹੁੰਦਾ ਵੀ ਕੁਛ ਕੁ ਘਟਨਾ ਪਰਿਵਾਰ ਦੇ ਵਿੱਚ ਵਾਪਰ ਗਈ ਜਿਹਨੂੰ ਕੋਈ ਬਰਦਾਸ਼ਤ ਨਹੀਂ ਕਰ ਸਕਿਆ, ਹੈ ਨਾ।
ਹੂੰ
ਅਤੇ ਫਿਰ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਸੱਚੀ ਦੁੱਖ ਹੁੰਦਾ। ਮੈਂ ਕਹਿੰਦੀ ਹਾਂ ਲੋਕ ਝੂਠ ਤਾਂ ਨਹੀਂ ਕਹਿੰਦੇ ਵੀ ਆਪਣੇ ਜਿਹੜੇ ਇੰਡੀਅਨ ਨੇ, ਆਪਾਂ ਅੱਸੀ ਪਰਸੈਂਟ ਮਾਨਸਿਕ ਤੌਰ 'ਤੇ ਬਿਮਾਰ ਲੋਕ ਆ।
ਬਿਲਕੁਲ ਹੈ। ਜਿਵੇਂ ਜਿਹੜੇ ਸਾਡੇ ਆਪਾਂ ਹੁਣ ਆਪਣੇ ਆਪ ਨੂੰ ਵੈਸੇ ਤਾਂ ਆਪਾਂ ਬਹੁਤ ਮਾਡਰਨ ਮੰਨਦੇ ਹਾਂ, ਹਨਾ, ਵੀ ਅਸੀਂ ਬਹੁਤ ਐਡਵਾਂਸ ਹੋ ਗਏ ਹਾਂ ਜਾਂ ਬਹੁਤ ਅਸੀਂ ਐਜੂਕੇਟਡ ਹੋ ਗਏ ਹਾਂ, ਅਸੀਂ ਕੁਆਲੀਫਾਈਡ ਲੋਕ ਹਾਂ, ਸਾਨੂੰ ਦੁਨੀਆਂਦਾਰੀ ਦੀ ਜ਼ਿਆਦਾ ਸਮਝ ਆ ਜਾਂ ਅਸੀਂ ਦੁਨੀਆ ਨੂੰ ਜ਼ਿਆਦਾ ਚੰਗੀ ਤਰੀਕੇ ਦੇ ਨਾਲ ਜਾਣਦੇ ਹਾਂ। ਪਰ ਮੈਨੂੰ ਲੱਗਦਾ ਸਾਡੇ ਉਹ ਲੋਕ ਜ਼ਿੰਦਗੀ ਨੂੰ ਸਭ ਤੋਂ ਜ਼ਿਆਦਾ ਵਧੀਆ ਤਰੀਕੇ ਨਾਲ ਸਮਝਦੇ ਸੀਗੇ ਜਿਹੜੇ ਸਾਡੇ ਬਜ਼ੁਰਗ ਸੀਗੇ, ਹਨਾ। ਮੈਨੂੰ ਯਾਦ ਹੈ ਇੱਕ ਬੇਬੇ ਜੀ, ਉਹਨਾਂ ਨੇ ਸਾਡੇ ਘਰੇ ਆਉਣਾ, ਹਨਾ, ਵੀ ਉਹਨਾਂ ਦੇ ਸਬਰ ਜਾਂ ਉਹਨਾਂ ਦੀ ਸਹਿਣ ਸ਼ਕਤੀ ਕਿੱਡੀ ਹੁੰਦੀ ਸੀਗੀ। ਤਾਂ ਉਹਨਾਂ ਨੇ ਆਉਣਾ, ਜਿਹਨਾਂ ਨੇ ਕਹਿਣਾ ਵੀ ਬੀਜੀ ਮੰਮੀ ਧਾਰ ਚੋਂਦੇ ਨੇਗੇ, ਹਨਾ, ਉਹਨੇ ਕਹਿਣਾ ਕੋਈ ਨਾ ਕੋਈ ਨਾ, ਮੈਨੂੰ ਕੋ- ਕੋਈ ਕਾਹਲੀ ਨਹੀਂ ਆ ਤੇ ਉਹਨੂੰ ਧਾਰ ਕੱਢ ਲੈਣ ਦੇ, ਮੈਂ ਤਾਂ ਮੈਨੂੰ ਕੋਈ ਜ਼ਰੂਰੀ ਕੰਮ ਵੀ ਨਹੀਂ, ਮੈਂ ਤਾਂ ਬਸ ਆਹ ਸੂਈ 'ਚ ਧਾਗਾ ਪਵਾਉਣ ਆਈ ਸੀ।
ਹੂੰ
ਜਾਂ ਉਹਨਾਂ ਕੋਲ ਇੱਕ ਉਹ ਹੁੰਦੀ ਸੀ ਛੋਟੀ ਜਿਹੀ ਇੰਨੀ ਕੁ ਨੋਟ ਨੋਟ ਪੈਡ ਜਿਹਾ ਹੁੰਦਾ ਸੀ, ਆਪਦੇ ਉਹ ਜੇਬ 'ਚ ਹੀ ਰੱਖਦੇ ਹੁੰਦੇ ਸੀਗੇ, ਉਹਨਾਂ ਕੋਲ ਫੋਨ ਨਹੀਂ ਸੀ ਹੁੰਦਾ, ਵੀ ਮੈਂ ਤੇਰੀ ਆ ਫਲਾਣੇ ਥਾਂ ਵਾਲੀ ਭੂਆ ਨੂੰ ਫੋਨ ਲਵਾਉਣਾ ਸੀਗਾ, ਪਰ ਕੋਈ ਗੱਲ ਨਹੀਂ, ਕੋਈ ਨਾ, ਆਪਾਂ ਮਤਲਬ ਵੀ ਤੁਸੀਂ ਉਹਨੂੰ ਆਪਣਾ ਕੰਮ ਕਰ ਲੈਣ ਦਿਓ, ਹੈ ਨਾ।
ਹੂੰ
ਵੀ ਉਹ ਕਿੱਡੇ ਸਬਰ ਵਾਲੇ ਲੋਕ ਹੁੰਦੇ ਸੀਗੇ, ਹੈ ਨਾ, ਉਹਨਾਂ 'ਚ ਇੰਨੀ ਪੇਸ਼ੈਂਸ ਹੁੰਦੀ ਸੀ, ਕੋਈ ਵੱਡੀ ਵੱਡੀਆਂ ਗੱਲਾਂ ਵੀ ਹੋ ਜਾਂਦੀਆਂ ਸੀ ਘਰਾਂ ਦੇ ਵਿੱਚ, ਹੈ ਨਾ। ਹੁਣ ਤੇ ਅੱਗੇ ਜਿਵੇਂ ਆਪਾਂ ਗੱਲ ਕਰਦੇ ਸੀਗੇ ਵੀ ਚਾਚੇ ਤਾਇਆਂ ਨੇ ਵੀ ਜੇ ਕਿਤੇ ਨਿਆਣਿਆਂ ਨੂੰ ਘੂਰ ਦੇਣਾ ਤਾਂ ਕੋਈ ਗੁੱਸਾ ਨਹੀਂ ਸੀ ਮਨਾਉਂਦਾ ਹੁੰਦਾ। ਪਹਿਲੀ ਗੱਲ ਤਾਂ ਬੱਚਿਆਂ ਨੂੰ ਹੀ ਐਂ ਹੁੰਦਾ ਸੀਗਾ ਵੀ ਸਾਨੂੰ ਕੋਈ ਵੀ ਘੂਰ ਸਕਦਾ ਵਾ, ਹੈ ਨਾ।
ਬਿਲਕੁਲ। ਹੂੰ।
ਤੇ ਦੂਸਰੀ ਗੱਲ, ਜੇ ਘੂਰ ਘੂਰ ਦਿੰਦੇ ਸੀਗੇ ਤਾਂ ਨਿਆਣੇ ਸਹਿ ਵੀ ਲੈਂਦੇ ਸੀਗੇ, ਹੈ ਨਾ। ਤਾਂ ਪਹਿਲੀ ਗੱਲ ਤਾਂ ਨਿਆਣੇ ਸਹਿ ਲੈਂਦੇ ਸੀਗੇ ਤੇ ਮਾਂ ਮਾਂ ਪਿਓ ਤੱਕ ਗੱਲ ਜਾਂਦੀ ਹੋਈ ਨਹੀਂ ਸੀਗੀ। ਅੱਜ ਕੱਲ੍ਹ ਤਾਂ ਨਿਆਣੇ ਮਾਂ ਬਾਪ ਦੀ ਗੱਲ ਵੀ ਮਤਲਬ ਝੱਲਣੀ ਬਹੁਤ ਔਖੀ ਸਮਝਦੇ ਨੇਗੇ, ਹੈ ਨਾ। ਜਾਂ ਉੱਦਾਂ ਵੀ ਆਪਾਂ ਆਪਣੇ ਘਰਾਂ ਦੇ ਵਿੱਚ ਜਾਂ ਕੋਈ ਗੱਲ ਹੁ- ਗੱਲ ਹੁੰਦੀ ਹੈ ਨਾ, ਆਪਾਂ ਨੂੰ ਇਹ ਹੁੰਦਾ ਵੀ ਛੇ ਦਿਨੇ ਮੈਂ ਤਾਂ ਜਵਾਬ ਦੇ ਦਾਂ।
ਹਾਂ ਬਿਲਕੁਲ, ਉਹਨਾਂ ਚਿਰ।
ਆਪਾਂ ਨੂੰ ਇਹ ਨਹੀਂ ਹੁੰਦਾ ਵੀ ਹੋ ਸਕਦਾ ਵੀ ਬੰਦੇ ਨੇ ਇਸ ਟਾਈਮ ਮੈਨੂੰ ਕੋਈ ਗੱਲ ਕਹੀ ਆ, ਜਾਂ ਆਪਾਂ ਕਿਤੇ ਵੀ ਜਾ ਰਹੇ ਹਾਂ, ਕਿਤੇ ਰੋਡ ਤੇ ਵੀ ਜਾ ਰਹੇ ਹਾਂ, ਹੈ ਨਾ, ਕੋਈ ਬੰਦਾ ਕਾਰ ਹੌਲੀ ਚਲਾ ਰਿਹਾ ਜਾਂ ਕਿੱਦਾਂ ਵੀ ਆ, ਕੁਛ ਵੀ ਆ, ਕੋਈ ਵੀ ਸਿਚੁਏਸ਼ਨ ਆ, ਜਾਂ ਕਿਸੇ ਨੇ ਤੁਹਾਨੂੰ ਗੁੱਸੇ 'ਚ ਕੋਈ ਗੱਲ ਕਹਿਤੀ, ਹੈ ਨਾ, ਆਪਾਂ ਕਦੇ ਨਹੀਂ ਦੇਖਦੇ ਵੀ ਹੋ ਸਕਦਾ ਇਹ ਇਸ ਟਾਈਮ ਮਤਲਬ ਮਾਨਸਿਕ ਤੌਰ ਤੇ ਥੋੜ੍ਹਾ ਡਿਸਟਰਬ ਹੋਵੇ ਜਾਂ ਕਿਸੇ ਇੱਕ ਸਿਚੁਏਸ਼ਨ 'ਚੋਂ ਲੰਘ ਰਿਹਾ ਹੋਵੇ, ਹੈ ਨਾ, ਵੀ ਮੈਂ ਜੇ ਉਹਨੇ ਕਹਿ ਤਾ ਤਾਂ ਮੈਂ ਚੁੱਪ ਕਰ ਜਾ। ਆਪਾਂ ਨੂੰ ਹੁੰਦਾ ਵੀ ਨਹੀਂ, ਨਾਲ ਦੀ ਨਾਲ ਮੈਂ ਜਵਾਬ ਦੇ ਦੇਵਾਂ, ਹੈ ਨਾ।
ਹਾਂ, ਮੈਂ ਇਸ ਚੀਜ਼ ਦਾ ਜਵਾਬ ਦੇਵਾਂ। ਦੇਖੋ, ਇੱਕ ਕਹਾਵਤ ਬਣੀ ਹੋਈ ਸੀ ਇਹ ਪੁਰਾਣੇ ਜ਼ਮਾਨੇ 'ਚ ਵੀ ਇੱਕ ਚੁੱਪ ਸੌ ਸੁੱਖ, ਹੈ ਨਾ।
ਹੂੰ
ਮੈਨੂੰ ਲੱਗਦਾ ਵੀ ਜਿਹੜੀਆਂ ਵੀ ਕਹਾਵਤਾਂ ਬਣਦੀਆਂ ਸੀ ਉਹ ਕਿਸੇ ਨਾ ਕਿਸੇ ਦੇ ਤਜਰਬਿਆਂ 'ਚੋਂ ਹੀ ਬਾਹਰ ਆਉਂਦੀਆਂ ਸੀ, ਹੈ ਨਾ। ਜਦੋਂ ਪਰਿਵਾਰਾਂ 'ਚ ਵੀ ਕੋਈ ਚੀਜ਼ ਅੱਗੇ ਹੁੰਦੀ ਹੁੰਦੀ ਸੀ ਗੁਰਦੀਪ, ਕਈ ਵਾਰ ਇਹ ਹੁੰਦਾ ਸੀ ਵੀ ਉਹ ਸਾਰੇ ਪਰਿਵਾਰ 'ਚੋਂ ਕਿਸੇ ਇੱਕ ਅੱਧੇ ਜੀਅ ਨੂੰ ਹੀ ਪਤਾ ਹੁੰਦੀ ਸੀ ਵੀ ਆਹ ਗੱਲ ਆ ਜਿਹੜੀ ਉਹ ਹੋ ਗਈ ਆ, ਹੈ ਨਾ, ਅਤੇ ਹੁਣ ਇਹਨੂੰ ਮਤਲਬ ਆਪਣੇ ਅੰਦਰ ਰੱਖਣਾ ਵੀ ਤਾਂ ਜੋ ਇਹ ਸਾਰਿਆਂ 'ਚ ਨਾ ਜਾਵੇ।
ਹੂੰ ਹੂੰ
ਹੁਣ ਤੁਸੀਂ ਦੇਖ ਲਓ, ਹੁਣ ਤਾਂ ਜੇ ਹਸਬੈਂਡ ਵਾਈਫ 'ਚ ਵੀ ਕੋਈ ਗੱਲ ਹੋ ਜਾਵੇ, ਹੈ ਨਾ, ਪਹਿਲੀ ਗੱਲ ਉਹ ਤੁਹਾਡੇ ਕੁੜੀ ਦੇ ਪੇਕਿਆਂ ਨੂੰ ਅਤੇ ਮੁੰਡੇ ਦੇ ਮਾਂ ਪਿਓ ਨੂੰ ਪਤਾ ਹੁੰਦੀ ਆ, ਹੈ ਨਾ।
ਹੂੰ
ਫਿਰ ਉਹਨਾਂ ਦੇ ਦੋ ਚਾਰ ਹੋਰ ਵਿੱਚ ਰਲੇਵਿਆਂ ਨਾਲ ਆ ਕੇ ਕਈ ਵਾਰੀ ਜ਼ਿੰਦਗੀ ਇਹੋ ਜਿਹੀ ਹੋ ਜਾਂਦੀ ਆ ਵੀ ਤੁਸੀਂ ਸਮਝੌਤਾ ਕਰਨਾ ਚਾਹੁੰਦੇ ਹੁੰਦੇ ਹੋ, ਫਿਰ ਰਿਸ਼ਤੇਦਾਰ ਨਹੀਂ ਕਰਨ ਦਿੰਦੇ ਹੁੰਦੇ, ਹੈ ਨਾ।
ਹਾਂ।
ਅਤੇ ਇਹੀ ਚੀਜ਼ ਆ ਜਿਹੜੀ ਉੱਦਾਂ ਹੈ ਸੁਸਾਇਟੀ ਦੇ ਵਿੱਚ। ਮੰਨ ਲਓ ਵੀ ਕਈ ਵਾਰੀ ਮੇਰੇ ਅਤੇ ਤੁਹਾਡੇ ਵਿਚਕਾਰ ਕੋਈ ਗੱਲ ਹੋ ਗਈ, ਹੈ ਨਾ, ਮੈਨੂੰ ਮੇਰੇ ਤੋਂ ਨਹੀਂ ਸਹਿ ਹੋਈ, ਮੈਂ ਕਿਸੇ ਤੀਜੇ ਨਾਲ ਕਰ ਲਈ, ਹੈ ਨਾ।
ਹੂੰ
ਤੀਜੇ ਨਾਲ ਜਦੋਂ ਮੈਂ ਕਰੂੰ ਤਾਂ ਫਿਰ ਮੈਂ ਉੱਥੇ ਤੁਹਾਡੀਆਂ ਥੋੜ੍ਹੀਆਂ ਜਿਹੀਆਂ ਬੁਰਾਈਆਂ ਵੀ ਕਰੂੰ ਵੀ ਹਾਂ ਮੈਨੂੰ ਇਹਨੇ ਇੱਦਾਂ ਕਿਹਾ, ਮੈਨੂੰ ਬਹੁਤ ਬੁਰਾ ਲੱਗਿਆ, ਹੈ ਨਾ।
ਹੂੰ
ਫਿਰ ਉਹ ਵੀ ਮੈਨੂੰ ਕੁਛ ਅੱਗੋਂ ਸਮਝਾਏਗਾ ਵੀ ਨਹੀਂ, ਤੈਨੂੰ ਤਾਂ ਸੁਣਨੀ ਹੋਈ ਨਹੀਂ ਸੀ ਚਾਹੀਦੀ, ਤੂੰ ਸੁਣ ਕਿਵੇਂ ਲਈ, ਤੇਰੀ ਵੀ ਇੱਕ ਸੈਲਫ ਰਿਸਪੈਕਟ ਆ, ਹੈ ਨਾ। ਇਹ ਜਿਹੜਾ ਸੈਲਫ ਰਿਸਪੈਕਟ ਵਾਲਾ ਲੋਹੇ ਦਾ ਕਿੱਲ ਆ ਨਾ, ਮਤਲਬ ਜਦੋਂ ਇਹ ਦਿਮਾਗ ਚੜ੍ਹ ਜਾਂਦਾ ਫਿਰ ਕੋਈ ਸੋਲਿਊਸ਼ਨ ਨਹੀਂ ਰਹਿੰਦਾ ਚੀਜ਼ ਦਾ, ਹੈ ਨਾ।
ਹੂੰ ਹੂੰ ਹੂੰ
ਅਤੇ ਉਹਦੇ ਤੋਂ ਬਜਾਏ ਵਧੀਆ ਗੱਲ ਨਹੀਂ ਵੀ ਜੇ ਤੁਸੀਂ ਅਤੇ ਮੈਂ ਇੱਕ ਦੂਜੇ ਨੂੰ ਕੁਛ ਕਹਿ ਵੀ ਲਿਆ ਤਾਂ ਪਹਿਲੀ ਗੱਲ ਤਾਂ ਅਸੀਂ ਉਸ ਸਿਚੁਏਸ਼ਨ 'ਤੇ ਰਿਐਕਟ ਹੀ ਨਾ ਕਰੀਏ।
ਹੂੰ
ਜੇ ਸੱਚੀ ਸਾਨੂੰ ਲੱਗਦਾ ਵੀ ਸਾਡਾ ਰਿਲੇਸ਼ਨ ਬਹੁਤ ਵਧੀਆ ਤੇ ਇਹਨੂੰ ਇੱਦਾਂ ਹੀ ਬਚਿਆ ਰਹਿਣਾ ਚਾਹੀਦਾ, ਹੈ ਨਾ। ਜੇ ਰਿਐਕਸ਼ਨ ਹੋ ਵੀ ਗਿਆ, ਹੈ ਨਾ, ਮੈਨੂੰ ਤਾਂ ਇਹੀ ਲੱਗਦਾ ਹੁੰਦਾ ਵੀ ਜਦੋਂ ਤੱਕ ਕੋਈ ਵੀ ਬੰਦਾ ਤੁਹਾਨੂੰ ਫਿਜ਼ੀਕਲੀ ਨੁਕਸਾਨ ਨਹੀਂ ਪਹੁੰਚਾਉਂਦਾ ਤਾਂ ਕਿਸੇ ਵੀ ਚੀਜ਼ ਦਾ ਇਮੀਡੀਏਟ ਰਿਐਕਸ਼ਨ ਆ ਜਿਹੜਾ ਨਾ ਦਿਓ, ਹੈ ਨਾ।
ਹੂੰ ਹੂੰ
ਤਾਂ ਉੱਥੇ ਮੈਨੂੰ ਲੱਗਦਾ ਵੀ ਅਸੀਂ ਜੇ ਆਪਣੇ ਤੌਰ 'ਤੇ ਚੀਜ਼ ਨੂੰ ਹੈਂਡਲ ਕਰੀਏ ਤਾਂ ਇੱਦਾਂ ਦੇ ਹਾਲਾਤ ਨਾ ਬਣਨ, ਹੈ ਨਾ।
ਹੂੰ
ਹੁਣ ਤਾਂ ਤੁਸੀਂ ਦੇਖੋ ਸਹਿਣਸ਼ੀਲਤਾ ਵਾਲੀ ਉਹ ਗੱਲ ਆ ਵੀ ਕਿਸੇ ਸਰਕਾਰੀ ਹਸਪਤਾਲ ਚਲੇ ਜਾਓ, ਕਿਸੇ ਸਰਕਾਰੀ ਸਕੂਲ ਚਲੇ ਜਾਓ, ਕਿਸੇ ਸਰਕਾਰੀ ਅਦਾਰੇ ਚਲੇ ਜਾਓ, ਤਾਂ ਉੱਥੇ ਲੋਕ ਇਹ ਨਹੀਂ ਸਮਝਦੇ ਵੀ ਮੈਂ ਨੌਕਰੀ ਕਰ ਰਿਹਾ, ਲੋਕਾਂ ਲਈ ਕਰ ਰਿਹਾ, ਲੋਕਾਂ ਦੇ ਟੈਕਸ 'ਚੋਂ ਮੈਨੂੰ ਤਨਖਾਹ ਮਿਲ ਰਹੀ ਆ। ਜੇ ਮੈਂ ਇਹਨਾਂ ਲੋਕਾਂ ਨਾਲ ਵਧੀਆ ਰਹੂੰਗਾ, ਵਧੀਆ ਇਹਨਾਂ ਦਾ ਕੋਈ ਵੀ ਕੰਮ ਕਰੂੰਗਾ ਤਾਂ ਇਹ ਅਦਾਰਾ ਚੱਲਦਾ ਰਹੂਗਾ ਅਤੇ ਅੱਗੋਂ ਹੋਰ ਲੋਕਾਂ ਨੂੰ ਮੌਕੇ ਮਿਲਣਗੇ ਇਸ ਸਰਵਿਸ 'ਚ ਆਉਣ ਦੇ ਨਾ।
ਹੂੰ ਹੂੰ
ਉੱਥੇ ਤੁਹਾਨੂੰ ਐਂ ਭੱਜ ਭੱਜ ਪੈ ਰਹੇ ਹੁੰਦੇ ਨੇ ਜਿਵੇਂ ਵੀ ਮਤਲਬ ਵੀ ਪਤਾ ਨਹੀਂ ਤੁਸੀਂ ਜਾ ਕੇ ਉਹਨਾਂ ਨਾਲ ਕੀ ਕਰਤਾ, ਹੈ ਨਾ, ਵੀ ਜਾਂ ਤੁਹਾਡੇ ਜਾਣ ਨਾਲ ਵੀ ਉਸ ਡਿਪਾਰਟਮੈਂਟ 'ਤੇ ਕਿੱਡੀ ਕੁ ਮੁਸੀਬਤ ਆ ਗਈ।
ਹਾਂ ਹੂੰ
ਇਹੀ ਚੀਜ਼ ਆ ਜਿਹੜੀ ਹਰ ਜਗ੍ਹਾ 'ਤੇ ਆ, ਮਤਲਬ ਹਰ ਬੰਦਾ ਸਮਝਦਾ ਵੀ ਦੂਜਾ ਬੰਦਾ ਮੈਂ ਦੇਖ ਕੇ ਉਹਨੂੰ ਬਰਦਾਸ਼ਤ ਨਹੀਂ ਕਰ ਸਕਦਾ ਹੁਣ।
ਅ ਸਹਿਣਸ਼ੀਲਤਾ ਦੀ ਗੱਲ ਆ ਵੀ ਮੈਨੂੰ ਤਾਂ ਸਭ ਤੋਂ ਜ਼ਿਆਦਾ ਇਹਦੀਆਂ ਐਗਜ਼ਾਮਪਲ ਜਾਂ ਤਾਂ ਆਪਣੇ ਘਰਾਂ 'ਚ ਮਿਲਦੀਆਂ ਹੁੰਦੀਆਂ ਨੇ ਜਾਂ ਮੈਨੂੰ ਰੋਡ 'ਤੇ ਦਿਸਦੀਆਂ ਹੁੰਦੀਆਂ ਨੇ, ਸੜਕਾਂ 'ਤੇ ਦਿਸਦੇ। ਮੰਨ ਲਓ ਵੀ ਮੂਹਰੇ ਫਾਟਕ ਲੱਗਿਆ ਹੋਇਆ ਹੈ ਨਾ, ਸਿੰਗਲ ਰੋਡ ਆ, ਹੁਣ ਐਡੀ ਲਾਈਨ ਲੱਗੀ ਹੋਈ ਆ ਪੰਜਾਹ ਕਾਰਾਂ ਦੀ, ਹੁਣ ਜਿਹੜਾ ਇਕਵੰਜਵਾਂ ਆਊਗਾ ਉਹਨੂੰ ਐ ਹੁੰਦਾ ਵਾ ਵੀ ਮੈਂ ਛੇਤੀ ਜਾਣਾ, ਉਹ ਅੱਗੇ ਲੰਘ ਕੇ ਜਾਊਗਾ, ਸਭ ਤੋਂ ਲਿਜਾ ਕੇ ਮੂਹਰੇ ਕਾਰ ਲਾ ਲੂਗਾ, ਹੈ ਨਾ।
ਹਾਂ, ਵੀ ਮੈਂ ਅੱਗੇ ਲੰਘਣ ਲਈ ਬਣਿਆ।
ਤੇ ਹੁਣ ਜੇ ਸੋਚਣ ਵਾਲਾ ਸੋਚੇ, ਵੈਸੇ ਇੱਕ ਚੀਜ਼ ਆ ਜਿਹੜੀ ਸਹਿਣਸ਼ੀਲਤਾ ਨਾ ਤੁਹਾਡੀ ਸਮਝ 'ਤੇ ਪਰਦਾ ਜ਼ਰੂਰ ਪਾ ਦਿੰਦੀ, ਤੁਹਾਡੀ ਸਮਝ ਨੂੰ ਖਤਮ ਕਰ ਦਿੰਦੀ ਆ। ਜੇ ਹੁਣ ਸੋਚਣ ਵਾਲਾ ਹੋਵੇ ਵੀ ਜੇ ਇੱਧਰ ਏਡੀ ਲੰਬੀ ਲਾਈਨ ਆ ਤਾਂ ਫਾਟਕ ਦੇ ਪਰਲੇ ਪਾਰ ਵੀ ਤੇ ਏਡੀ ਓ ਲੰਬੀ ਲਾਈਨ ਹੋਣੀ ਆ, ਸਿੰਗਲ ਰੋਡ ਆ, ਤੇ ਜਿਹੜੀ ਉੱਧਰੋਂ ਕਾਰਾਂ ਆਉਣਗੀਆਂ ਉਹ ਲੰਘਣਗੀਆਂ ਕਿੱਧਰ ਦੀ, ਹੈ ਨਾ। ਫਿਰ ਕੀ ਹੁੰਦਾ, ਫਿਰ ਉਹ 'ਤੇ ਇੱਕ ਵੱਡਾ ਜਾਮ ਕ੍ਰੀਏਟ ਹੁੰਦਾ, ਫਿਰ ਪਿੱਛੋਂ ਹਾਰਨ ਤੇ ਹਾਰਨ, ਕੋਈ ਕਿਹਨੂੰ ਗਾਲਾਂ ਕੱਢ ਰਿਹਾ ਹੁੰਦਾ, ਕੋਈ ਕਿਹਨੂੰ ਗਾਲਾਂ ਕੱਢ ਰਿਹਾ ਹੁੰਦਾ। ਸਿਰਫ ਸਾਡੀ ਇੱਕ ਮਿੰਟ ਦਾ ਇੱਕ ਸਬਰ ਆ ਜਿਹੜੀ ਮਤਲਬ ਵੀ ਪੇਸ਼ੈਂਸ, ਹੈ ਨਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਲਾਈਨ ਲੱਗੀ ਹੋਈ ਆ ਵੀ ਠੀਕ ਹੈ, ਮੈਂ ਵੀ ਸਾਰਿਆਂ ਦੇ ਮਗਰ ਹੀ ਲਾਈਨ ਲਾਦਾ, ਹੈ ਨਾ। ਜੇ ਉਹ ਲਾਈਨ ਇੱਕੋ ਹੋਊਗੀ ਤਾਂ ਇੱਧਰ ਵਾਲੇ ਆਰਾਮ ਨਾਲ ਲੰਘਣਗੇ ਤੇ ਇੱਧਰ ਵਾਲੇ ਉੱਧਰ ਜਾ ਸਕਣਗੇ, ਹੈ ਨਾ। ਬਸ ਗੱਲ ਉਹੀ ਆ ਵੀ ਸਾਨੂੰ ਸਬਰ ਹੈ ਨੀਗਾ, ਸਾਤੋਂ ਸਹਿ ਨਹੀਂ ਹੁੰਦਾ ਵੀ ਮੈਂ ਇੱਥੇ ਦਸ ਮਿੰਟ ਖੜ੍ਹ ਕਿੱਦਾਂ ਜਾਵਾਂ, ਹੈ ਨਾ, ਵੀ ਜਾਂ ਮੇਰੀ ਕਾਰ ਆ ਜਾਂ ਮੇਰਾ ਜਿਹੜਾ ਵਾਹਨ ਆ, ਹੈ ਨਾ, ਉਹ ਇੰਨੀਆਂ ਇੰਨੇ ਸਾਰਿਆਂ ਦੇ ਪਿੱਛੇ ਕਿਵੇਂ ਖੜ੍ਹ ਸਕਦਾ ਹੈ ਨਾ, ਵੀ ਮੈਂ ਮੂਹਰੇ ਲੱਗਣਾ ਆ ਜਾ ਕੇ। ਸੋ ਉਹ ਰੇਸ ਦੇ ਵਿੱਚ ਜਦੋਂ ਆਪਾਂ ਚੱਲਦੇ ਹਾਂ, ਉਹਦੇ ਨਾਲ ਮੈਨੂੰ ਲੱਗਦਾ ਇੱਕ ਕਿਓਸ ਜਿਹਾ ਕ੍ਰੀਏਟ ਹੋਇਆ ਹੋਇਆ, ਹੈ ਨਾ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਕੁਛ ਵੀ ਠੀਕ ਨਹੀਂ ਚੱਲ ਰਿਹਾ ਹੈਗਾ, ਨਾ ਘਰਾਂ ਦੇ ਵਿੱਚ, ਨਾ ਬਾਹਰ, ਨਾ ਕਿਤੇ ਕੰਮ 'ਤੇ, ਨਾ ਸਾਡੀਆਂ ਖੁਦ ਦੀਆਂ ਜ਼ਿੰਦਗੀਆਂ ਦੇ ਵਿੱਚ, ਹੈ ਨਾ।
ਮੈਨੂੰ ਦੇਖੋ ਗੁਰਦੀਪ, ਐਂ ਲੱਗਦਾ ਹੁੰਦਾ ਵੀ ਹੋਰ ਪਤਾ ਨਹੀਂ ਕੰਟਰੀ 'ਚ ਕਿਵੇਂ ਦਾ ਕਲਚਰ ਹੋ, ਪਰ ਸਾਡੀ ਜਿਹੜੀ ਕੰਟਰੀ ਹੈ ਨਾ, ਸਾਡੇ ਜਿਹੜੇ ਲੋਕ ਨੇ, ਸਾਡਾ ਕਲਚਰ ਇਹ ਆ ਵੀ ਹਰ ਕਾਰ 'ਤੇ ਜਾਣ ਵਾਲਾ ਇਹ ਸਮਝਦਾ ਵੀ ਸੜਕ 'ਤੇ ਸਾਈਕਲ 'ਤੇ ਜਾਣ ਵਾਲੇ ਬੰਦੇ ਨਾਲੋਂ ਮੇਰੀ ਜ਼ਿਆਦਾ ਪਕੜ ਆ, ਵੀ ਮਤਲਬ ਮੇ ਮੇਰੀ ਸੜਕ ਜ਼ਿਆਦਾ ਹੈ, ਹੈ ਨਾ, ਵੀ ਇਹ ਬੰਦਾ ਤਾਂ ਇਹਦੀ ਵੈਲਿਊ ਨਹੀਂ। ਉੱਦਾਂ ਹੀ ਜੇ ਕੋਈ ਦਸ ਲੱਖ ਦੀ ਕਾਰ 'ਤੇ ਜਾ ਰਿਹਾ ਤਾਂ ਪੰਜਾਹ ਲੱਖ ਵਾਲੇ ਨੂੰ ਲੱਗੂਗਾ ਵੀ ਨਹੀਂ, ਤੇਰੀ ਕੀ ਹੈਸੀਅਤ, ਤਾਂ ਮੈਂ ਜ਼ਿਆਦਾ ਹੱਕਦਾਰ ਹਾਂ, ਹੈ ਨਾ। ਸੇਮ ਇਹੀ ਚੀਜ਼ ਕੰਮ ਵਾਲੀਆਂ ਥਾਵਾਂ 'ਤੇ ਹੁੰਦੀ ਆ ਵੀ ਜੇ ਕਿਸੇ ਦਾ ਰੁਤਬਾ ਜਾਂ ਉਹਦਾ ਛੋਟਾ ਤਾਂ ਵੱਡੇ ਨੂੰ ਐਂ ਲੱਗੂਗਾ ਵੀ ਮੈਂ ਚਾਹੇ ਉੱਥੇ, ਸੌਰੀ ਇਹ ਗੱਲ ਕਹਿਣੀ ਨਹੀਂ ਚਾਹੀਦੀ, ਵੀ ਕੁੱਤੇ ਤਰ੍ਹਾਂ ਵੀ ਭੌਂਕ ਲਾਂ ਤਾਂ ਸਾਹਮਣੇ ਵਾਲਾ ਸੁਣਨ ਦਾ ਹੱਕਦਾਰ ਆ, ਹੈ ਨਾ। ਜਦ ਕਿ ਮਤਲਬ ਇਹ ਸਾਰੀਆਂ ਚੀਜ਼ਾਂ ਤੋਂ ਤੁਹਾਡਾ, ਮੈਂ ਕਹਿੰਦੀ ਹਾਂ, ਪੜ੍ਹਾਈ ਲਿਖਾਈ ਨੂੰ ਦੱਸਦੀਆਂ ਨੇ ਵੀ ਹਾਂ ਸੱਚੀ ਤੁਸੀਂ ਕਿੰਨੇ ਕੁ ਐਜੂਕੇਟ ਹੋ, ਤੁਹਾਨੂੰ ਪਤਾ ਹੈ ਵੀ ਸੁਸਾਇਟੀ 'ਚ ਕਿੱਦਾਂ ਵਿਚਰਨਾ, ਹੈ ਨਾ। ਐਜੂਕੇਸ਼ਨ ਸਿਖਾਉਂਦੀ ਆ ਵੀ ਤੁਸੀਂ ਰੂਲਸ ਫੋਲੋ ਕਰਨੇ ਆ। ਐਜੂਕੇਸ਼ਨ ਇਹ ਸਮਝਾ ਸਿਖਾਉਂਦੀ ਆ ਵੀ ਹਰ ਇੱਕ ਬੰਦਾ ਇਕੁਅਲ ਹੁੰਦਾ, ਤੁਸੀਂ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ ਜਾਂ ਕਿਸੇ ਵੀ ਚੀਜ਼ ਦੇ ਨਾਂ 'ਤੇ ਉਹਨੂੰ ਅਲੱਗ ਨਹੀਂ ਸਮਝ ਸਕਦੇ, ਹੈ ਨਾ। ਪਰ ਸਾਨੂੰ ਐਜੂਕੇਸ਼ਨ ਪਤਾ ਕੀ ਸਿਖਾਉਂਦੀ ਆ ਵੀ ਮੈਂ ਜੇ ਚਾਰ ਕਿਤਾਬਾਂ ਪੜ੍ਹ ਲਈਆਂ, ਮਤਲਬ ਦੂਜਾ ਤਾਂ ਬੰਦਾ ਹੀ ਨਹੀਂ ਹੈਗਾ, ਹੈ ਨਾ।
ਦੂਜਾ ਬੰਦਾ ਹੈ ਨਹੀਂ ਗਾ, ਸਹੀ ਆ।
ਅਤੇ ਅਸੀਂ ਪਿੰਡਾਂ 'ਚ ਜਦੋਂ ਜਾਂਦੇ ਹਾਂ ਤਾਂ ਬਹੁਤ ਸਾਰੇ ਬਜ਼ੁਰਗਾਂ ਕੋਲ ਇੰਨੀਆਂ ਵਧੀਆ ਸਲਾਹਾਂ ਹੁੰਦੀਆਂ ਨੇ ਵੀ ਤੁਸੀਂ ਜ਼ਿੰਦਗੀ ਦਾ ਪੂਰਾ ਪਾਠ ਇੱਕ ਮਿੰਟ 'ਚ ਪੜ੍ਹ ਸਕਦੇ ਹੋ, ਹੈ ਨਾ। ਵੀ ਤੁਹਾਨੂੰ ਲੱਗਦਾ ਵੀ ਆਹ ਚੀਜ਼ ਜਿਹੜੀ ਮੈਂ ਸੁਣੀ, ਇਹ ਤਾਂ ਮੈਨੂੰ ਕਿਸੇ ਕਾਲਜ 'ਚ ਵੀ ਨਹੀਂ ਸਿਖਾਈ ਗਈ ਜਾਂ ਕਿਸੇ ਯੂਨੀਵਰਸਿਟੀ 'ਚ ਨਹੀਂ ਸਿਖਾਈ ਗਈ। ਪਰ ਅਸੀਂ ਉੱਥੇ ਪਤਾ ਕੀ ਕਵਾਂਗੇ ਵੀ ਇਹ ਬੜਾ ਬੰਦਾ ਏ, ਇਹ ਚਾਰ ਜਮਾਤਾਂ ਦਾ ਪੜ੍ਹਿਆ ਨਹੀਂ ਹੋਇਆ, ਹੈ ਨਾ।
ਹਾਂ,
ਮਤਲਬ ਇਹ ਚੀਜ਼ਾਂ ਨੇ ਜਿਹੜੀਆਂ, ਮੈਨੂੰ ਲੱਗਦਾ ਸਾਰੀ ਗੱਲ ਆ ਕੇ ਈਗੋ 'ਤੇ ਹੀ ਆ, ਹੈ ਨਾ, ਈਗੋ 'ਤੇ ਹੀ ਆ ਵੀ ਅਸੀਂ ਆਪਣੇ ਆਪ ਨੂੰ ਇੰਨਾ ਵੱਡਾ ਸਮਝਦੇ ਹਾਂ ਵੀ ਫਿਰ ਨਾ ਸਾਨੂੰ ਕਿਸੇ ਦੀ ਸੁਣਨੀ ਪਸੰਦ ਹੁੰਦੀ।
ਈਗੋ ਤੇ ਆ ਜਾਂਦੀ
ਇੱਥੋਂ ਤੱਕ ਵੀ ਬੱਚੇ ਹੁਣ ਮਾਂ ਪਿਓ ਦੀ ਨਹੀਂ ਸੁਣਦੇ, ਬੱਚੇ ਟੀਚਰ ਦੀ ਸੁਣਨੀ ਨਹੀਂ ਪਸੰਦ ਕਰਦੇ, ਹੈ ਨਾ। ਅੱਗੇ ਮੈਨੂੰ ਯਾਦ ਆ ਵੀ ਸਾਡੇ ਬਾਪੂ ਜੀ ਘਰ 'ਚ ਜਦੋਂ ਕਿਸੇ ਨੂੰ ਝਿੜਕ ਮਾਰਦੇ ਹੁੰਦੇ ਸੀ, ਲਾ ਮੇਰੇ ਡੈਡੀ ਹੋਣਾ ਤੋਂ ਮੰਮੀ ਹੋਣਾ ਦੀ ਮਤਲਬ ਜੁਰਤ ਨਹੀਂ ਸੀ ਹੁੰਦੀ ਵੀ ਉਹ ਗੱਲ ਕਹਿ ਜਾਣ ਅੱਗੋਂ, ਹੈ ਨਾ।
ਗੱਲ ਕਹਿ ਦੇਣ। ਹਾਂ।
ਸੇਮ ਚੀਜ਼ ਮੈਨੂੰ ਮੇਰੇ ਪਰਿਵਾਰ 'ਚ ਕਈ ਚੀਜ਼ਾਂ ਨੇ ਬਹੁਤ ਸਾਰੀਆਂ ਜਿਹੜੀਆਂ ਮੈਨੂੰ ਲੱਗਦੀਆਂ ਹੁੰਦੀਆਂ ਵੀ ਬਦਲਣੀਆਂ ਜ਼ਰੂਰੀ ਨੇ, ਪਰ ਕੁਛ ਕੁ ਚੀਜ਼ਾਂ ਇੰਨੀਆਂ ਚੰਗੀਆਂ ਨੇ, ਮੈਨੂੰ ਲੱਗਦਾ ਹੁੰਦਾ ਵੀ ਉਹ ਮੇਰੇ ਬੱਚਿਆਂ ਤੱਕ ਵੀ ਜਾਣ, ਹੈ ਨਾ।
ਹੂੰ
ਸਾਡੇ ਪਾਪਾ ਜੇ ਇੱਕ ਵਾਰ ਕਹਿ ਦੇਣਗੇ ਸੰਧੂ ਸਾਹਿਬ ਨੂੰ ਵੀ ਕਮਰੇ 'ਚੋਂ ਬਾਹਰ, ਮਤਲਬ ਬਾਹਰ, ਹੈ ਨਾ। ਉਹ ਉਹਨਾਂ ਦੀ ਹਿੰਮਤ ਨਹੀਂ ਹੁੰਦੀ ਵੀ ਉਹ ਜਾ ਕੇ ਇੱਕ ਵਾਰ ਇਹ ਵੀ ਪੁੱਛ ਲੈਣ ਵੀ ਡੈਡੀ ਮੈਂ ਅੰਦਰ ਆ ਜਾ ਜਾਂ ਨਹੀਂ, ਹੈ ਨਾ।
ਹੂੰ
ਤਾਂ ਇਹ ਚੀਜ਼ਾਂ ਵੀ ਤੁਹਾਨੂੰ ਵਧੀਆ ਲੱਗਦੀਆਂ ਨੇ ਵੀ ਤੁਹਾਨੂੰ ਉਮਰ ਦੇ ਹਿਸਾਬ ਨਾਲ, ਰਿਸ਼ਤਿਆਂ ਦੇ ਹਿਸਾਬ ਨਾਲ ਰਿਸਪੈਕਟ ਦੇਣੀ, ਅਤੇ ਇਹ ਚੀਜ਼ ਆਉਣੀ ਚਾਹੀਦੀ ਹੈ ਵੀ ਮੈਂ ਜੇ ਮੇਰੇ ਮਾਂ ਪਿਓ ਨੇ ਗੁੱਸੇ 'ਚ ਮੈਨੂੰ ਝਿੜਕ ਲਿਆ ਜਾਂ ਮੇਰੇ ਸੱਸ ਸਹੁਰੇ ਨੇ ਵੀ ਕਦੀ ਮੈਨੂੰ ਗੁੱਸੇ 'ਚ ਝਿੜਕ ਲਿਆ, ਜਾਂ ਬੱਚਿਆਂ 'ਚ ਵੀ ਇਹ ਚੀਜ਼ ਹੋਣੀ ਚਾਹੀਦੀ ਹੈ ਵੀ ਜੇ ਮਾਂ ਪਿਓ ਨੇ ਮੈਨੂੰ ਕੁਛ ਕਹਿ ਵੀ ਲਿਆ ਤਾਂ ਐਡੀ ਗੱਲ ਨਹੀਂ ਹੈਗੀ ਕਿ ਮੈਂ ਆਪਣੀ ਈਗੋ 'ਤੇ ਲੈ ਜਾਵਾਂ, ਹੈ ਨਾ।
ਹੂੰ ਹੂੰ। ਸਹਿਣਸ਼ੀਲਤਾ ਦੀ ਉਹ ਗੱਲ ਆ ਵੀ ਜਿਵੇਂ ਦੋ ਭਰਾਵਾਂ 'ਚ ਜਦੋਂ ਇੰਨਾ ਪਿਆਰ ਹੁੰਦਾ, ਛੋਟੇ ਹੁੰਦਿਆਂ ਤੋਂ ਇਕੱਠੇ ਖੇਡੇ, ਇਕੱਠੇ ਵੱਡੇ ਹੋਏ, ਹਨਾ, ਸਾਰੀਆਂ ਚੀਜ਼ਾਂ 'ਚ ਹਿੱਸਾ ਪਾਉਂਦੇ ਰਹੇ, ਪਰ ਉਹੀ ਮਤਲਬ ਉਹ ਜਿਹੜਾ ਪਿਆਰ ਆ ਉਹ ਸਾਰੀਆਂ ਚੀਜ਼ਾਂ ਉੱਥੇ ਆ ਕੇ ਖਤਮ ਹੋ ਜਾਂਦੀ ਹੈ ਜਦੋਂ ਇੱਕ ਤੋਂ ਗੁੱਸੇ 'ਚ ਗਾਲ ਨਿਕਲ ਗਈ, ਉਹਨਾਂ ਨੂੰ ਹੁੰਦਾ ਵੀ ਇਹਨੇ ਮੈਨੂੰ ਗਾਲ ਕੱਢੀ, ਤਾਂ ਆਪਾਂ ਇਹ ਨਹੀਂ ਕਹਿੰਦੇ ਵੀ ਬਾਈ ਮੈਨੂੰ ਇਸ ਚੀਜ਼ ਦਾ ਗੁੱਸਾ ਲੱਗਿਆ, ਹਨਾ, ਜਾਂ ਇਸ ਟਾਈਮ ਚੱਲ ਬਾਈ ਗੁੱਸੇ 'ਚ ਹੋ ਸਕਦਾ ਵਾ, ਜਾਂ ਉਹ ਸਿਚੁਏਸ਼ਨ ਇਦਾਂ ਦੀ ਸੀ ਇਹਦੇ ਤੋਂ ਕੱਢੀ ਗਈ।
ਹਾਂ
ਅੱਛਾ ਇਹਨੇ ਇੱਕ ਕੱਢੀ ਆ ਮੈਨੂੰ ਹੈ, ਹੁਣ ਮੈਂ ਇਹਨੂੰ ਦੱਸਦਾ ਵੀ ਮੈਂ ਇਹਨੂੰ ਤਿੰਨ ਕਿਵੇਂ ਕੱਢੂੰਗਾ, ਹਨਾ।
ਹਾਂ ਬਿਲਕੁਲ।
ਸੋ ਅਸਲ ਦੇ ਵਿੱਚ ਘਰ ਤੋਂ ਆਪਾਂ ਸ਼ੁਰੂ ਕਰ ਸਕਦੇ ਹਾਂ ਵੀ ਛੋਟੀਆਂ ਛੋਟੀਆਂ ਚੀਜ਼ਾਂ। ਹਾਂ, ਆਪਾਂ ਇਹ ਨਹੀਂ ਕਹਿੰਦੇ ਹੈਗੇ ਕਿ ਜੋ ਕੁਛ ਗਲਤ ਹੋ ਰਿਹਾ ਤੁਸੀਂ ਉਹਨੂੰ ਵੀ ਸਹੀ ਜਾਓ, ਪਰ ਸਹਿਣਸ਼ੀਲਤਾ ਇਹ ਆ ਵੀ ਤੁਸੀਂ ਥੋੜ੍ਹਾ ਜਿਹਾ ਸਬਰ ਦੇ ਨਾਲ, ਥੋੜ੍ਹਾ ਜਿਹਾ ਇਤਮਿਨਾਨ ਦੇ ਨਾਲ, ਹੈ ਨਾ, ਆਪਾਂ ਜ਼ਿੰਦਗੀਆਂ ਦੇ ਵਿੱਚ ਚੱਲੀਏ ਅਤੇ ਉਹੀ ਰਵੱਈਆ ਅਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਈਏ। ਜੇ ਕਿਸੇ ਨੇ ਸਾਨੂੰ ਕੁਛ ਕਹਿ ਦਿੱਤਾ, ਠੀਕ ਆ, ਹਾਂ, ਜੇ ਨਜਾਇਜ਼ ਤਾਂ ਨਾ ਚੱਲੀ ਜਾਓ ਤੁਸੀਂ, ਪਰ ਜੇ ਹਾਂ ਕਿਸੇ ਤੋਂ ਕੁਛ ਕਿਹਾ ਗਿਆ ਜਾਂ ਕਿਸੇ ਪਰਿਵਾਰਕ ਮੈਂਬਰ ਤੋਂ, ਪਰਿਵਾਰਾਂ ਦੇ ਵਿੱਚ ਕੋਈ ਗੱਲ ਇੱਦਾਂ ਦੀ ਹੋ ਵੀ ਗਈ ਆ, ਤਾਂ ਪਹਿਲਾਂ ਥੋੜ੍ਹਾ ਜਿਹਾ ਸਮਾਂ ਦਿਓ ਉਸ ਸਿਚੁਏਸ਼ਨ ਨੂੰ, ਹੈ ਨਾ। ਹੋ ਸਕਦਾ ਸਮੇਂ ਦੇ ਨਾਲ ਹੀ ਉਹ ਚੀਜ਼ਾਂ ਠੀਕ ਹੋ ਜਾਣ। ਤਾਂ ਇੰਸਟੈਂਟ ਰਿਐਕਸ਼ਨ ਜਿਹੜਾ ਆਉਂਦਾ ਹੈ ਨਾ, ਉਹ ਵੀ ਸਾਡੀ ਅਸਹਿਣਸ਼ੀਲਤਾ ਦੇ ਵਿੱਚੋਂ ਹੀ ਨਿਕਲਦਾ ਆ। ਸੋ ਉੱਥੇ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਸਮਾਂ ਦਈਏ, ਸਿਚੁਏਸ਼ਨ ਨੂੰ ਵੀ ਸਮਾਂ ਦਈਏ, ਸਾਹਮਣੇ ਵਾਲੇ ਨੂੰ ਵੀ ਸਮਾਂ ਦਈਏ, ਹੈ ਨਾ, ਤਾਂ ਬਹੁਤ ਹੀ ਸਬਰ ਦੇ ਨਾਲ ਉਹਨਾਂ ਚੀਜ਼ਾਂ ਨੂੰ ਅਸੀਂ ਕਰੀਏ, ਤਾਂ ਉਹੀ ਜਿਹੜੀਆਂ ਚੀਜ਼ਾਂ ਨੇ ਅਸੀਂ ਬਾਹਰ ਲੈ ਕੇ ਜਾਈਏ। ਖਾਸ ਤੌਰ 'ਤੇ ਜਦੋਂ ਅਸੀਂ ਸੜਕਾਂ 'ਤੇ ਹੁੰਦੇ ਹਾਂ ਨਾ, ਕਿਉਂਕਿ ਹਰ ਇੱਕ ਨੂੰ ਹੁੰਦਾ ਵੀ ਜਿਹੜਾ ਬੰਦਾ ਘਰੋਂ ਨਿਕਲਿਆ ਉਹ ਸੇਫਲੀ ਆਪਦੇ ਘਰੇ ਵਾਪਸ ਜ਼ਰੂਰ ਪਹੁੰਚੇ। ਪਰ ਕਈ ਵਾਰੀ ਅਸੀਂ ਬਿਨਾਂ ਵਜ੍ਹਾ ਹੀ, ਕੱਲ੍ਹ ਕੱਲ੍ਹ ਦਾ ਜਿਹੜਾ ਇੰਸੀਡੈਂਟ ਸੀਗਾ, ਹੁਣ ਉਹ ਬਿਨਾਂ ਵਜ੍ਹਾ ਹੀ ਬਹੁਤ ਵੱਡਾ ਬਣ ਜਾਣਾ ਸੀ ਜੇ ਉੱਥੇ ਇੱਕ ਸੈਕਿੰਡ ਵੀ ਦੇਰ ਨਾਲ ਗ੍ਰੀਨ ਲਾਈਟ ਹੁੰਦੀ ਹੈ ਨਾ। ਉਹ ਤਾਂ ਚਲੋ ਵੀ ਰੱਬ ਦਾ ਸ਼ੁਕਰ ਆ ਵੀ ਉਹ ਗੱਡੀ ਤੋਂ ਬਾਹਰ ਨਿਕਲੇ ਤਾਂ ਉਹਨਾਂ ਨੇ ਆਪਣਾ ਹਥਿਆਰ ਦਿਖਾਇਆ, ਤਾਂ ਉਸੇ ਟਾਈਮ ਉੱਥੇ ਹਰੀ ਬੱਤੀ ਹੋ ਗਈ, ਤਾਂ ਸਾਰੀ ਟ੍ਰੈਫਿਕ ਅੱਗੇ ਨਿਕਲ ਗਈ, ਹੈ ਨਾ। ਮੈਂ ਸੋਚ ਕੇ ਮੈਨੂੰ ਹੁਣ ਵੀ ਮੈਨੂੰ ਐ ਹੁੰਦਾ ਕਿ ਜੇ ਉੱਥੇ ਮਤਲਬ ਪੰਜ ਸੈਕਿੰਡ ਵੀ ਜਾਂ ਇੱਕ ਸੈਕਿੰਡ ਵੀ, ਹੈ ਨਾ, ਰੈੱਡ ਲਾਈਟ ਰਹਿ ਜਾਂਦੀ ਤਾਂ ਉੱਥੇ ਕੱਲ੍ਹ ਕੁਛ ਵੀ ਹੋ ਸਕਦਾ ਸੀਗਾ। ਸੋ ਇੱਦਾਂ ਦੇ ਵੱਡੇ ਵੱਡੇ ਹਾਦਸੇ ਵਾਪਰਨ ਤੋਂ ਅਸੀਂ ਰੋਕ ਸਕਦੇ ਹਾਂ ਜੇ ਅਸੀਂ ਆਪਣੀ ਸਹਿਣਸ਼ੀਲਤਾ ਨੂੰ ਥੋੜ੍ਹੀ ਜਿਹੀ ਵਧਾ ਲਾਂਗੇ ਨਾ। ਲਾਲ ਬੱਤੀ ਹੋਈ ਆ ਤਾਂ ਰੁਕ ਜਾਓ, ਹੈ ਨਾ, ਕੋਈ ਫਰਕ ਨਹੀਂ ਪੈਣ ਲੱਗਿਆ। ਆਪਾਂ ਜ਼ਿੰਦਗੀ 'ਚ ਐਕਸਪੈਰੀਮੈਂਟ ਵੀ ਕਰਕੇ ਦੇਖਦੇ ਹਾਂ ਵੀ ਜੇ ਮੈਂ ਉੱਥੋਂ ਕਾਰ ਕੱਢ ਲਈ ਅਤੇ ਜੇ ਮੈਂ ਉੱਥੇ ਰੋਕ ਲਈ ਤਾਂ ਮੇਰੇ ਉੱਥੇ ਪਹੁੰਚਣ 'ਚ ਕਿੰਨਾ ਕੁ ਫਰਕ ਪਿਆ, ਹੈ ਨਾ, ਕਿਉਂਕਿ ਆਪਾਂ ਇੱਕ ਮਿੰਟ ਲੇਟ ਪਹੁੰਚ ਜਾਂਗੇ, ਹੈ ਨਾ। ਜਾਂ ਇਹ ਵੀ ਹੁੰਦਾ ਕਈ ਵਾਰੀ ਆਪਾਂ ਨਾਲ ਹੀ ਪਹੁੰਚ ਜਾਂਦੇ ਹਾਂ ਦੂਜੇ ਬੰਦੇ ਦੇ, ਹੈ ਨਾ, ਜਿਹੜਾ ਬੱਤੀ ਟੱਪ ਕੇ ਲੰਘਿਆ ਹੁੰਦਾ ਆ। ਸੋ ਗੱਲ ਸਾਰੀ ਉਹੀ ਆ ਵੀ ਪੇਸ਼ੈਂਸ, ਥੋੜ੍ਹਾ ਜਿਹਾ ਸਬਰ ਦੇ ਨਾਲ ਚੱਲੀਏ।
ਦੇਖੋ ਗੁਰਦੀਪ, ਗੱਲਾਂ ਉਹੀ ਦੋ ਤਿੰਨ ਬਣਦੀਆਂ ਨੇ ਵੀ ਜਦੋਂ ਤੱਕ ਹਾਂ ਕਿਸੇ ਨੂੰ ਕੋਈ ਸਰੀਰਕ ਐਮਰਜੈਂਸੀ ਨਹੀਂ ਹੈਗੀ ਹੈ ਨਾ, ਮਨ ਉੱਥੇ ਹਰ ਬੰਦੇ ਨੂੰ ਅਕਲ ਹੁੰਦੀ ਆ ਵੀ ਜੇ ਕੋਈ ਬਹੁਤ ਮੁਸੀਬਤ 'ਚ ਆ ਤਾਂ ਹਰ ਬੰਦਾ ਰਸਤਾ ਦਿੰਦਾ, ਆਪਾਂ ਐਂਬੂਲੈਂਸ ਨੂੰ ਰਸਤਾ ਦਿੰਦੇ ਆ ਇਸੇ ਚੱਕਰ 'ਚ ਹੈ ਨਾ।
ਪਰ ਮੈਂ ਮੈਂ ਉਲਟਾ ਦੇਖਿਆ ਭੈਣੇ, ਆਪਦੇ ਲਈ ਹਰ ਕੋਈ ਰੈੱਡ ਲਾਈਟ ਤੇ ਹਾਰਨ ਕਰੂਗਾ, ਜੇ ਪਿੱਛੇ ਪਰ ਐਂਬੂਲੈਂਸ ਖੜੀ ਉਹਨੂੰ ਰਾਹ ਨਹੀਂ ਦੇਣਗੇ।
ਹਾਂ, ਉਹਨੂੰ ਨਹੀਂ ਰਾਹ। ਤੇ ਦੂਜੀ ਗੱਲ ਆ ਵੀ ਇਹੀ ਚੀਜ਼ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਜਦੋਂ ਐਕਸੀਡੈਂਟ ਹੁੰਦੇ ਨੇ ਸੜਕਾਂ ਤੇ, ਉਦੋਂ ਅਸੀਂ ਬਹੁਤ ਜ਼ਿਆਦਾ ਹਾਈਪਰ ਹੋ ਜਾਂਦੇ ਹਾਂ ਕਈ ਵਾਰੀ, ਹੈ ਨਾ। ਦੇਖੋ, ਸੜਕਾਂ ਤੇ ਨਿਕਲਾਂਗੇ ਤਾਂ ਨਫੇ ਨੁਕਸਾਨ ਜ਼ਰੂਰ ਹੋਣਗੇ। ਕਾਰਾਂ ਜਦੋਂ ਤੁਸੀਂ ਲੈਂਦੇ ਹੋ, ਇਹ ਸੋਚ ਕੇ ਲਓ ਵੀ ਜ਼ਿੰਦਗੀ 'ਚ ਇਹ ਕਦੀ ਭੰਨੀਆਂ ਵੀ ਜਾ ਸਕਦੀਆਂ ਨੇ, ਹੈ ਨਾ। ਸਾਡੇ ਖੁਦ ਦੇ ਹੱਥੋਂ ਵੀ ਸਾਡੀ ਗਲਤੀ ਨਾਲ ਵੀ ਕਈ ਵਾਰੀ ਐਕਸੀਡੈਂਟ ਹੋ ਜਾਂਦੇ ਨੇ। ਜਦੋਂ ਅਸੀਂ ਇੱਕ ਪਰਿਵਾਰ 'ਚ ਕਿਸੇ ਨਾਲ ਸਾਡਾ ਰਿਸ਼ਤਾ ਜੁੜਦਾ ਤਾਂ ਉਹ 'ਚ ਵੀ ਇਹੀ ਸੋਚੋ ਵੀ ਕਦੇ ਇਹ ਰਿਸ਼ਤਾ ਬਹੁਤ ਸੋਹਣਾ ਵੀ ਹੋਊਗਾ, ਕਦੇ ਮੈਨੂੰ ਇਹਦੀ ਸੁਣਨੀ ਪਏਗੀ, ਕਦੀ ਇਹਨੂੰ ਵੀ, ਹੈ ਨਾ। ਉਹ ਸਾਰਿਆਂ 'ਤੇ ਹੀ ਲਾਗੂ ਹੁੰਦੀ ਹੈ, ਜ਼ਰੂਰੀ ਨਹੀਂ ਵੀ ਪਤੀ ਪਤਨੀ 'ਚ, ਉਹ ਬਾਕੀ ਦੇ ਜੀਆਂ ਨਾਲ ਵੀ, ਹੈ ਨਾ।
ਕਈ ਮੈਂ ਦੇਖੇ ਨੇ ਮਾਂ ਪਿਓ ਵੀ ਨਿਆਣੇ ਵੀ ਛੋਟਾ ਜਿਹਾ ਨੁਕਸਾਨ ਕਰ ਦੇਣ, ਉਹ ਵੀ ਨਹੀਂ ਸਹਿ ਹੁੰਦਾ, ਹੈ ਨਾ, ਚਾਰ ਨੰਬਰ ਘੱਟ ਆ ਜਾਣ, ਉਹ ਵੀ ਨਹੀਂ ਸਹਿ ਹੁੰਦਾ।
ਹਾਂ, ਸਹੀ ਗੱਲ।
ਮਤਲਬ ਖਲਕਤ ਹੈ ਜਿਹੜੀ ਚੀਜ਼ਾਂ ਪਿੱਛੇ ਇੱਕ ਦੂਜੇ ਦੇ ਵਾਲ ਪੁੱਟਣ ਤੱਕ ਜਾਂਦੀ ਆ ਵੀ ਇਹਨੇ ਆਹ ਚੀਜ਼ ਦਾ ਨੁਕਸਾਨ ਕਰਤਾ, ਹੈ ਨਾ।
ਹਾਂ।
ਅਤੇ ਇਹੀ ਚੀਜ਼ ਇਹ ਕੰਮ ਵਾਲੀਆਂ ਥਾਵਾਂ 'ਤੇ ਆ ਵੀ ਜਦੋਂ ਆਪਾਂ ਚਾਰ ਜਾਣੇ ਮਿਲ ਕੇ ਕਿਤੇ ਵੀ ਕੋਈ ਕੰਮ ਕਰਦੇ ਹਾਂ ਤਾਂ ਕਦੀ ਮੇਰਾ ਮਿਜ਼ਾਜ ਨਹੀਂ ਸਹੀ ਹੋਊਗਾ, ਤੁਹਾਨੂੰ ਵੀ ਮੇਰੀ ਸੁਣਨੀ ਪਊਗੀ, ਹੈ ਨਾ, ਅਤੇ ਕਦੀ ਤੁਹਾਡਾ ਨਹੀਂ ਸਹੂ ਸਹੀ ਹੋਊਗਾ ਤਾਂ ਮੈਨੂੰ ਵੀ ਇਹ ਸੋਚਣਾ ਚਾਹੀਦਾ ਵੀ ਚਲੋ ਅੱਜ ਗੁਰਦੀਪ ਦਾ ਮੂਡ ਨਹੀਂ ਸਹੀ, ਹੈ ਨਾ।
ਹੂੰ, ਬਿਲਕੁਲ। ਹੂੰ।
ਤਾਂ ਇਹ ਬੈਲੈਂਸ ਆ ਜਿਹੜਾ ਇਹ ਮਤਲਬ ਇਕੱਠੇ ਰਹਿਣ ਲਈ ਵੀ ਜ਼ਰੂਰੀ ਆ, ਤੁਹਾਡੇ ਮਾਨਸਿਕ ਸਕੂਨ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ।
ਜਿਵੇਂ ਅ, ਬੱਚਿਆਂ ਨੂੰ ਜਦੋਂ ਅਸੀਂ ਵੱਡੇ ਕਰਨਾ ਨਾ, ਉੱਥੇ ਜਿਹੜਾ ਸਭ ਤੋਂ ਵੱਡਾ ਗੁਣ ਮੈਨੂੰ ਲੱਗਦਾ ਹੁੰਦਾ ਵੀ ਮਾਂ-ਬਾਪ ਦੇ ਵਿੱਚ ਹੋਣਾ ਚਾਹੀਦਾ, ਜਿਵੇਂ ਹੁਣ ਆਪ- ਆਪਾਂ ਆਪਣੇ ਬੱਚਿਆਂ ਨੂੰ ਵੱਡੇ ਕਰ ਰਹੇ ਹਾਂ ਨਾ, ਤਾਂ ਸਹਿਣਸ਼ੀਲਤਾ। ਮੈਨੂੰ ਕਿਸੇ ਨੇ ਕਿਹਾ ਸੀਗਾ, ਮੈਂ ਨਾ ਇੱਕ ਵਾਰੀ ਅਮ, ਮੇਰੀ ਬੇਟੀ ਹੋਣ ਤੋਂ ਬਾਅਦ ਕੋਈ ਸਿਚੁਏਸ਼ਨ ਸੀ, ਉੱਥੇ ਮੈਨੂੰ ਗੁੱਸਾ ਆਇਆ। ਕਹਿੰਦੇ ਵੀ ਸਾਨੂੰ ਬਹੁਤ ਹੈਰਾਨੀ ਹੋਈ ਤੈਨੂੰ ਗੁੱਸਾ ਆਇਆ। ਮੈਂ ਕਿਹਾ ਵੀ ਕਿਉਂ, ਮੈਨੂੰ ਗੁੱਸਾ ਆ ਨਹੀਂ ਸਕਦਾ? ਕਹਿੰਦੇ ਨਹੀਂ, ਬੱਚੇ ਹੋਣ ਤੋਂ ਬਾਅਦ ਤਾਂ ਤੁਹਾਡੀ ਪੇਸ਼ੈਂਸ ਵਧਣੀ ਚਾਹੀਦੀ ਆ, ਹਨਾ।
ਵਧਣੀ ਚਾਹੀਦੀ।
ਇਹਦਾ ਮਤਲਬ ਵੀ ਸਾਡੇ 'ਚ ਪੇਸ਼ੈਂਸ, ਸਹਿਣਸ਼ੀਲਤਾ ਹੋਣੀ ਕਿੰਨੀ ਜ਼ਿਆਦਾ ਜ਼ਰੂਰੀ ਆ, ਹਨਾ। ਤਾਂ ਇਹ ਹਰ ਕਿਤੇ ਤੁਹਾਡੀ ਜ਼ਿੰਦਗੀ 'ਚ ਕੰਮ ਆਊਗੀ ਤੇ ਮੈਨੂੰ ਲੱਗਦਾ ਤੁਹਾਡੀ ਜ਼ਿੰਦਗੀ ਸਮੂਥ ਤੇ ਸੋਹਣੀ ਹੋਰ ਬਹੁਤ ਹੋ ਸਕਦੀ ਆ ਜੇ ਸਾਡੇ 'ਚ ਸਹਿਣਸ਼ੀਲਤਾ ਹੋਵੇ, ਹਨਾ।
ਹੂੰ। ਬਿਲਕੁਲ।
ਸੋ ਕੀ ਕਹਿ ਕੇ ਖਤਮ ਕਰਨਾ ਚਾਹੋਗੇ ਐਪੀਸੋਡ?
ਮੈਂ ਤਾਂ ਇਹੀ ਕਹਿੰਦੀ ਹਾਂ ਗੁਰਦੀਪ ਵੀ ਬਹੁਤ ਵਧੀਆ ਗੱਲ ਆ ਤੁਸੀਂ ਆਪਣੇ ਨਿਆਣਿਆਂ ਨੂੰ ਚੰਗੇ ਸਕੂਲਾਂ 'ਚ ਪੜ੍ਹਾਉਂਦੇ ਹੋ, ਬਹੁਤ ਵਧੀਆ ਖਾਣ ਪੀਣ ਨੂੰ ਦਿੰਦੇ ਹੋ, ਸਾਰੀਆਂ ਸਹੂਲਤਾਂ ਦਿੰਦੇ ਹੋ, ਪਰ ਨਾਲ ਦੀ ਨਾਲ ਜ਼ਿੰਦਗੀ ਦੇ ਉਹ ਬਾਕੀ ਸਾਰੇ ਸਬਕ ਵੀ ਜ਼ਰੂਰ ਦਿਓ ਵੀ ਜ਼ਿੰਦਗੀ ਇਕੱਲੀ ਨਾ ਕੱਲ੍ਹ ਨੂੰ ਪੈਸੇ ਨਾਲ ਚੱਲੂਗੀ, ਨਾ ਤੁਹਾਡੇ ਮਤਲਬ ਬਹੁਤ ਜ਼ਿਆਦਾ ਇੰਟੈਲੀਜੈਂਟ ਹੋਣ ਨਾਲ ਜਾਂ ਬਹੁਤ ਜ਼ਿਆਦਾ ਕਮਾਉਣ ਨਾਲ ਜਾਂ ਬਹੁਤ ਸੋਹਣੇ ਘਰਾਂ 'ਚ ਰਹਿਣ ਨਾਲ ਚੱਲੂਗੀ, ਹੈ ਨਾ।
ਹੂੰ।
ਜ਼ਿੰਦਗੀ ਦੇ ਬਹੁਤ ਸਾਰੇ ਇਹੋ ਜਿਹੇ ਸਬਕ ਨੇ ਜਿਨ੍ਹਾਂ 'ਚੋਂ ਇਹ ਵੀ ਇੱਕ ਹੈ ਕਿ ਤੁਹਾਡਾ ਤਾਲਮੇਲ ਆ ਜਿਹੜਾ ਲੋਕਾਂ ਨਾਲ ਤਾਂ ਹੀ ਵਧੀਆ ਹੋ ਸਕਦਾ ਜੇ ਸੱਚੀ ਤੁਹਾਡੇ 'ਚ ਬਹੁਤ ਸਾਰੇ ਉਹ ਗੁਣ ਹੈਗੇ ਨੇ ਜਿਹੜੇ ਸੁਸਾਇਟੀ 'ਚ ਰਹਿਣ ਲਈ ਜ਼ਰੂਰੀ ਨੇ, ਜਿਹਦੇ 'ਚੋਂ ਆਪਾਂ ਕਹਿ ਰਹੇ ਹਾਂ ਵੀ ਸਹਿਣਸ਼ੀਲਤਾ ਵੀ, ਹੈ ਨਾ, ਜਾਂ ਕਿਸੇ ਨਾਲ ਕੋਈ ਰਿਸ਼ਤਾ ਨਿਭਾਉਣ ਦਾ ਹੁਨਰ ਹੋ ਗਿਆ, ਜਾਂ ਫਿਰ ਹਾਂ ਮਤਲਬ ਸਾਰਿਆਂ ਨੂੰ ਆਪਣੇ ਵਰਗਾ ਸਮਝਣ ਦਾ ਹੁਨਰ, ਨਫੇ ਨੁਕਸਾਨ ਸਹਿ ਲੈਣ ਦਾ ਹੁਨਰ, ਹੈ ਨਾ, ਇਹ ਵੀ ਜ਼ਰੂਰ ਆਪਣੇ ਨਿਆਣਿਆਂ ਨੂੰ ਸਿਖਾਓ।
ਹੂੰ। ਹੂੰ। ਹਾਂਜੀ।
ਅਤੇ ਜਿਹੜੇ ਸਕੂਲ 'ਚ ਪਾਉਂਦੇ ਹੋ ਉੱਥੇ ਜਾ ਕੇ ਵੀ ਦੇਖੋ ਵੀ ਟੀਚਰਸ ਕਈ ਮਤਲਬ ਮੇਰੀ ਬੇਟੀ ਜਿਵੇਂ ਮੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਦੀ ਹੈ ਤਾਂ ਉਹ ਕਹਿੰਦੇ ਹੁੰਦੇ ਆ ਵੀ ਟੀਚਰਸ ਦਾ ਬਿਹੇਵੀਅਰ ਕਈ ਵਾਰੀ ਬੱਚਿਆਂ ਨਾਲ ਇਹੋ ਜਿਹਾ ਹੁੰਦਾ ਵੀ ਉਹ ਕਹਿੰਦੇ ਹੁੰਦੇ ਤੁਹਾਨੂੰ ਮੈਂ ਚਪੇੜ ਮਾਰ ਦੂੰ, ਮੈਂ ਤੇਰਾ ਮੂੰਹ ਭੰਨ ਦੂੰ, ਹੈ ਨਾ।
ਹੂੰ।
ਵੀ ਇਹ ਚੀਜ਼ਾਂ ਵੀ ਜਾ ਕੇ ਨੋਟਿਸ ਕਰੋ ਵੀ ਤੁਹਾਡੇ ਨਿਆਣਿਆਂ ਨੂੰ ਪੜ੍ਹਾਉਣ ਲਿਖਾਉਣ ਵਾਲੇ ਕਿਹੋ ਜਿਹੇ ਨੇ, ਕਿ ਸੱਚੀ ਜ਼ਿੰਦਗੀ ਦਾ ਵੀ ਕੋਈ ਸਬਕ ਦੇ ਰਹੇ ਨੇ, ਇਕੱਲਾ ਕਿਤਾਬਾਂ ਦਾ ਸਬਕ ਤਾਂ ਨਹੀਂ ਪੜ੍ਹਾਇਆ ਜਾ ਰਿਹਾ, ਹੈ ਨਾ।
ਬਿਲਕੁਲ। ਬਿਲਕੁਲ ਸਹੀ ਗੱਲ ਹੈ।
ਅਤੇ ਫਿਰ ਸਾਨੂੰ ਮੈਨੂੰ ਲੱਗਦਾ ਇਹੋ ਜਿਹੀਆਂ ਚੀਜ਼ਾਂ ਡਿਸਕਸ ਨਹੀਂ ਕਰਨੀਆਂ ਪੈਣਗੀਆਂ।
ਬਿਲਕੁਲ, ਤੇ ਇਹਨਾਂ ਗੱਲਾਂ ਬਾਤਾਂ ਦੇ ਨਾਲ ਅਸੀਂ ਦੋਵੇਂ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਉਮੀਦ ਹੈ ਕਿ ਤੁਸੀਂ ਅੱਜ ਦੇ ਐਪੀਸੋਡ ਨੂੰ ਵੀ ਜ਼ਰੂਰ ਪਸੰਦ ਕਰੋਗੇ ਅਤੇ ਇਹਦੇ ਵਿੱਚ ਹੋਰ ਤੁਸੀਂ ਕੀ ਐਡ ਕਰਨਾ ਚਾਹੁੰਦੇ ਹੋ, ਇਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ। ਤੁਸੀਂ ਆਪਣੀ ਰਾਏ, ਆਪਣੇ ਸੁਝਾਅ ਜ਼ਰੂਰ ਸਾਨੂੰ ਭੇਜ ਸਕਦੇ ਹੋ। ਮੈਨੂੰ ਗੁਰਦੀਪ ਗਰੇਵਾਲ ਨੂੰ, ਭੈਣ ਰੁਪਿੰਦਰ ਸੰਧੂ ਹੋਰਾਂ ਨੂੰ ਇਜਾਜ਼ਤ ਦੇ ਦਿਓ। ਸਤਿ ਸ਼੍ਰੀ ਅਕਾਲ।